ਸਾਥੀ ਮੁਲਾਜ਼ਮ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਮੁਲਾਜ਼ਮ ਜਥੇਬੰਦੀਆਂ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਕਾਲੀਆਂ ਝੰਡੀਆਂ ਦੇ ਨਾਲ ਸਿਵਲ ਸਰਜਨ ਦੀ ਵਿਦਾਇਗੀ ਪਾਰਟੀ ਦੇ ਕੀਤਾ ਰੋਸ ਪ੍ਰਦਰਸ਼ਨ। ਸ਼ੁੱਕਰਵਾਰ ਨੂੰ ਡੇਢ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਅੱਜ ਸਿਹਤ ਕਾਮਿਆਂ ਵੱਲੋਂ ਬਠਿੰਡਾ ਦੇ ਸਿਵਲ ਸਰਜਨ ਦਾ ਪੁਤਲਾ ਫੂਕਦੇ ਹੋਏ ਕਿਹਾ ਕਿ ਜੋ ਉਹਨਾਂ ਦਾ ਸਾਥੀ ਮੁਲਾਜ਼ਮ ਜੋ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਲੇਕਿਨ ਜੋ ਇੱਥੋਂ ਦਾ ਸਿਵਲ ਸਰਜਨ ਹੈ ਉਸ ਨੇ ਸਹੀ ਅਤੇ ਸਪਸ਼ਟ ਰੂਪ ਦੇ ਵਿੱਚ ਉਹਨਾਂ ਨੂੰ ਕੋਈ ਲਿਖਤੀ ਰੂਪ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਉਸ ਦੀ ਆਪਣਾ ਗ੍ਰਿਫਤਾਰੀ ਹੋਈ ਅਤੇ ਹਜੇ ਤੱਕ ਉਸ ਨੂੰ ਬਾਹਰ ਨਹੀਂ ਆਪਣਾ ਲਿਆਂਦਾ ਗਿਆ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਆਪਣਾ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਅਤੇ ਅੱਜ ਬਠਿੰਡਾ ਸਿਵਲ ਸਰਜਨ ਦੀ ਅੱਜ ਇੱਥੇ ਵਿਦਾਇਗੀ ਪਾਰਟੀ ਸੀ, ਉਹਨਾਂ ਵੱਲੋਂ ਉਹਨਾਂ ਦੀ ਅੱਜ ਰਿਟਾਇਰਮੈਂਟ ਸੀ। ਇਸ ਨੂੰ ਲੈ ਕੇ ਇਹਨਾਂ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਜਿੱਥੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਉੱਥੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਇਹਨਾਂ ਵੱਲੋਂ ਆਪਣਾ ਸਿਵਲ ਸਰਜਨ ਦਾ ਪੁਤਲਾ ਵੀ ਫੂਕਿਆ ਗਿਆ।
ਉਧਰ ਨੂੰ ਕਰ ਲਓ। ਮੁਰਦਾਬਾਦ, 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 ਮੁਰਦਾਬਾਦ। ਬਠਿੰਡਾ ਦਾ ਨਿਕੰਮਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਕੀ ਹੋਇਆ? ਹੋਇਆ ਸਿਵਲ ਸਰਜਨ ਮੋਇਆ ਜਾਣ ਕੇ ਸਾਡੇ ਥੱਲੇ ਆਣ ਕੇ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਝੂਠੇ ਪਾਏ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਐਕਚੁਅਲੀ ਅੱਜ ਅਸੀਂ ਸਿਵਲ ਸਰਜਨ ਦੀ ਰਿਟਾਇਰਮੈਂਟ ਤੇ ਉਹਨਾਂ ਦਾ ਪੁਤਲਾ ਸਾੜਿਆ ਤੇ ਕਾਲੀਆਂ ਝੰਡੀਆਂ ਲੈ ਦੇ ਕੇ ਲੈ ਕੇ ਅਸੀਂ ਉਹਨਾਂ ਨੂੰ ਅੱਜ ਵਿਦਾਇਗੀ ਪਾਰਟੀ ਦੇ ਰਹੇ ਹਾਂ, ਕਿਉਂਕਿ ਜਿਹੜਾ ਰਾਜ ਸਿੰਘ ਦਾ ਮੁੱਦਾ ਇਹ ਕਾਫੀ ਦਿਨਾਂ ਤੋਂ ਚੱਲ ਰਿਹਾ, ਕਿਉਂਕਿ ਰਾਜ ਸਿੰਘ ਦੇ ਨਾਲ ਇਹਨਾਂ ਨੇ ਨਾਇਨਸਾਫੀ ਵਰਤੀ ਹੋਈ ਆ, ਜਿਹੜਾ ਕਿ ਇਹਨਾਂ ਨੂੰ ਲਿਖ ਕੇ ਦੇਣਾ ਚਾਹੀਦਾ ਸੀ। ਵੀਹ ਹਜ਼ਾਰ ਦਾ ਮਸਲਾ ਸੀਗਾ, ਉਹ ਇਹਨਾਂ ਨੇ ਵੀਹ ਹਜ਼ਾਰ ਦਾ ਜਿਹੜਾ ਦਰਜ ਨਹੀਂ ਕੀਤਾ, ਇਹਨਾਂ ਨੇ ਆਪਣੇ ਕਾਗਜ਼ਾਂ ਦੇ ਵਿੱਚ ਕਾਗਜ਼ੀ ਕਾਰਵਾਈ ਨਹੀਂ ਦਿਖਾਈ, ਜਿਹਦੇ ਕਰਕੇ ਸਾਡਾ ਇਹ ਰੋਸ ਪ੍ਰਦਰਸ਼ਨ ਆ ਜਿਹੜਾ ਅੱਜ ਅਸੀਂ ਪੁਤਲਾ ਸਾੜ ਕੇ ਪ੍ਰਗਟ ਕਰ ਰਹੇ ਹਾਂ।
ਅੱਜ ਅਸੀਂ ਜੀ ਇਸ ਗੱਲ ਦਾ ਇੱਕ ਸਪਸ਼ਟ ਰੂਪ ਦੇ ਵਿੱਚ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਜਿਹੜੇ ਅਫਸਰ ਆਪਦੀ ਟੀਮ ਦੇ ਨਾਲ ਨਹੀਂ ਖੜਨਗੇ, ਜਿਹੜੇ ਅਫਸਰ ਰਿਸ਼ਵਤਖੋਰੀ ਦੇ ਹੱਕ ਦੇ ਵਿੱਚ ਭੁਗਤਣਗੇ, ਜਿਹੜੇ ਅਫਸਰ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਤੋਂ ਭੱਜਣਗੇ, ਅਸੀਂ ਉਹਨਾਂ ਦੇ ਹੱਕ 'ਚ ਬਿਲਕੁਲ ਨਹੀਂ ਹਾਂਗੇ। ਅਸੀਂ ਲੋਕਾਂ ਨੂੰ ਅਤੇ ਆਮ ਪਬਲਿਕ ਨੂੰ, ਕਿਸਾਨ ਯੂਨੀਅਨਾਂ ਨੂੰ, ਮਜ਼ਦੂਰ ਯੂਨੀਅਨਾਂ ਨੂੰ ਇਕੱਠੇ ਕਰਕੇ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ ਕਿ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹ ਜਿਹੜੇ ਆ ਰਿਸ਼ਵਤਖੋਰੀ ਨਹੀਂ ਕਰ ਰਹੇ, ਪਰ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਲਗਾਤਾਰ ਮੁਲਾਜ਼ਮਾਂ ਨੂੰ ਰਿਸ਼ਵਤਖੋਰਾਂ ਦੇ ਖੋਰ ਬਣਾ ਕੇ ਉਹਨਾਂ ਤੋਂ ਆਪਦੇ ਰਾਜਨੀਤਿਕ ਲਾਭ ਲੈਣ ਦੇ ਰਾਹ ਪਈ ਹੋਈ ਆ। ਅਸੀਂ ਸਪਸ਼ਟ ਰੂਪ 'ਚ ਕਹਿੰਦੇ ਆ ਬਈ ਰਿਸ਼ਵਤ ਸਿਰਫ ਉਹ ਲੋਕ ਕਰਦੇ ਆ, ਰਿਸ਼ਵਤ ਉਹ ਲੋਕ ਫੈਲਾਉਂਦੇ ਆ ਜਿਹਦੀ ਪਿੱਠ ਤੇ ਕੋਈ ਸਿਵਲ ਸਰਜਨ ਖੜਾ ਹੋਵੇ, ਰਿਸ਼ਵਤ ਉਹ ਲੋਕ ਲੈਂਦੇ ਆ ਜਿਹਦੀ ਪਿੱਠ ਤੇ ਕੋਈ ਐਸਐਮਓ ਖੜਾ ਹੋਵੇ, ਰਿਸ਼ਵਤ ਉਹ ਲੋਕ ਲੈਂਦੇ ਆ ਜਿਹਦੀ ਪਿੱਠ ਤੇ ਕੋਈ ਡੀਸੀ ਖੜਾ ਹੋਵੇ, ਰਿਸ਼ਵਤ ਉਹ ਲੋਕ ਲੈਂਦੇ ਆ ਜਿਹਦੀ ਪਿੱਠ ਤੇ ਸਿਹਤ ਮੰਤਰੀ ਖੜਾ ਹੋਵੇ, ਰਿਸ਼ਵਤ ਉਹ ਲੋਕ ਲੈਂਦੇ ਆ ਜਿਹਦੀ ਪਿੱਠ ਤੇ ਵਿਜੀਲੈਂਸ ਬਿਊਰੋ ਖੜੀ ਹੋਵੇ।
ਬਾਕੀ ਦੇ ਲੋਕ ਰਿਸ਼ਵਤ ਨਹੀਂ ਲੈਂਦੇ, ਬਾਕੀ ਦੇ ਲੋਕ ਲੋਕਾਂ ਦੇ ਹਿਤੈਸ਼ੀ ਆ। ਇਸ ਗੱਲ ਦਾ ਸੁਨੇਹਾ ਦੇਣ ਵਾਸਤੇ ਔਰ ਜਿਹੜੀ ਅਫਸਰਸ਼ਾਹੀ ਆ ਉਸ ਨੂੰ ਇਸ ਗੱਲ ਤੋਂ ਚੁਕੰਨਿਆ ਕਰਨ ਵਾਸਤੇ ਵੀ ਜੇਕਰ ਤੁਸੀਂ ਰਿਸ਼ਵਤਖੋਰਾਂ ਦੇ ਨਾਲ ਖੜੋਗੇ, ਜੇਕਰ ਤੁਸੀਂ ਗਲਤ ਤਰੀਕੇ ਦੇ ਨਾਲ ਸਾਡੇ ਦਰਜਾ ਚਾਰ, ਦਰਜਾ ਤਿੰਨ ਕਰਮਚਾਰੀਆਂ ਨੂੰ ਪੀੜਤ ਕਰਦੇ ਰਹੋਗੇ, ਤਾਂ ਜਦੋਂ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਰਿਟਾਇਰਮੈਂਟਾਂ ਹੋਣਗੀਆਂ, ਤੁਹਾਨੂੰ ਇਸੇ ਤਰੀਕੇ ਦੇ ਨਾਲ ਕਾਲੀਆਂ ਝੰਡੀਆਂ ਦੇ ਨਾਲ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਤੁਹਾਡੀਆਂ ਅਰਥੀਆਂ ਫੂਕੀਆਂ ਜਾਣਗੀਆਂ ਤੇ ਵਿਦਾਇਗੀ ਪਾਰਟੀਆਂ ਜਿਹੜੀਆਂ ਇਸੇ ਤਰੀਕੇ ਦੇ ਨਾਲ ਕਰਾਂਗੇ। ਜੇ ਤੁਸੀਂ ਲੋਕਾਂ ਦਾ ਸਾਥ ਨਹੀਂ ਦਿੰਦੇ, ਸੱਚ ਦਾ ਸਾਥ ਨਹੀਂ ਦਿੰਦੇ ਤੇ ਲੋਕਾਂ ਦੀ ਗੱਲ ਸੁਣਦੇ ਨਹੀਂ, ਤਾਂ ਤੁਹਾਡਾ ਜਿਹੜਾ ਹਸ਼ਰ ਆ ਉਹ ਇਸੇ ਤਰ੍ਹਾਂ ਦਾ ਹੋਊ। ਇਹ ਸੰਦੇਸ਼ ਸਪਸ਼ਟ ਰੂਪ ਦੇ ਵਿੱਚ ਅਸੀਂ ਅੱਜ ਦੇਣਾ ਚਾਹੁੰਦੇ ਸੀ।